ਆ ਸੀਸੀਟੀਵੀ ਵਾਲੀ ਗੱਡੀ ਪਿੱਛੇ ਕਰ ਲੈ ਬੋਲੇ ਸੋਨਿਆਲ ਆ ਟੋਲ ਵਾਲੇ ਵੀ ਕਹਿ ਦੇ ਗਿੱਦੜਵਾਏ ਵਾਲਿਓ ਇੱਕ ਤਰੀਕ ਦੀ ਤਿਆਰੀ ਐ ਫਾਲਤੋਂਗੇ ਤਖਤਾ ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹਟਾ ਕੇ ਆਇਆ ਹੋਇਆ ਹੈ ਇਹਨੂੰ ਪਤਾ ਹੈ ਉਹ ਇਹ ਜੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ ਹਰ ਰਾਜਿਆਂ ਕਾਕਿਆਂ ਰਜਵਾੜਿਆਂ ਤੋਂ ਆਪ ਲੈਣਾ ਕੀ ਹੈ ਇਹਨਾਂ ਨੂੰ ਕੁਝ ਨਹੀਂ ਪਤਾ ਬਹੁਤ ਲੁੱਟ ਲਿਆ ਇਹਨਾਂ ਨੇ ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ ਆਪ ਦੇ ਬੰਦੇ ਚੁਣੋ ਆਪਣੇ ਧੀਆ ਪੁੱਤ ਚੁਣੋ ਆਪਣੇ ਛੋਟੇ ਵੱਡੇ ਭਾਈ ਚੁਣੋ ਆ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਮੈਂ ਗਿੱਧੜ ਵਾਇ ਤਾਂ ਜਿੱਦੀ ਮਾਰੀ ਵੀ ਆਇਆ ਦੁੱਗਣਾ ਤਿਕਣਾ ਹੀ ਪਿਆਰ ਮਿਲਿਆ ਭਾਵੇਂ ਕਲਾਕਾਰ ਦੇ ਤੌਰ ਤੇ ਵੀ ਆਇਆ ਉਦੋਂ ਵੀ ਬਹੁਤ ਪਿਆਰ ਮਿਲਿਆ ਉਹ ਜਿਹੜਾ ਤਲਾਬ ਜਿੱਥੇ ਪ੍ਰੋਗਰਾਮ ਹੁੰਦੇ ਆ ਪੱਕਾ ਤਨਾ ਉੱਥੇ ਆਉਂਦਾ ਸੀ ਹਾਂ ਸੋ ਵੀਰੋ ਕੱਠੇ ਰਿਓ ਇੱਕਾ ਰਖਿਓ ਪੂਰੇ ਪੰਜਾਬ ਜਾ ਰਿਹਾ ਮੈਂ ਮੈਂ ਬੋਰਤ ਆਇਆ ਐਤੋਂ ਬਾਅਦ ਰਾਮਪੁਰਾ ਫੁੱਲ ਜਾਊ ਫਿਰ ਪਧੌੜ ਫਿਰ ਬਰਨਾਲਾ ਫਿਰ ਸੰਗਰੂਰ ਜਿੰਨਾ ਚਿਰ ਕਾਲੀਆਂ ਤੇ ਕਾਂਗਸੇ ਦੀ ਜੜਨੀ ਪਟਦਾ ਮੈਂ ਨਹੀਂ ਥਕਦਾ ਬਹੁਤ ਬਦਲੇ ਲੈਣੇ ਆ ਨਾ ਤੋਂ ਬਹੁਤ ਦੁਖੀ ਕੀਤਾ ਇਹਨਾਂ ਨੇ ਆਪਾਂ ਨੂੰ ਚੀਕਾਂ ਘੜਾਈ ਰੱਖਿਆ ਇਹਨਾਂ ਨੇ ਆਪਣੀਆਂ 70 ਸਾਲ 70 ਸਾਲ ਹੁਣ ਇਹਨਾਂ ਦੀ ਚੀਕ ਘੜਾਉਣ ਦਾ ਟਾਈਮ ਹੈ ਬੀਬਾ ਜੀ ਰੋਈ ਜਾਂਦੀ ਸੀ ਕਦੇ ਨਾ ਹਰ ਸਿਮਰਤ ਘਰ ਰੋਈ ਜਾਂਦੀ ਸੀ ਅੱਖਾਂ ਹੀ ਗਿੱਲੀਆਂ ਹੋਈਆਂ ਹਜੇ ਤਾਂ ਜਦੋਂ 4 ਤਰੀਕ ਨੂੰ ਰਿਜ਼ਲਟ ਆਇਆ ਮੇਰੀ ਫੋਟੋ ਦੇਖ ਕੇ ਨਾਲ ਕੀਰਨੇ ਵੀ ਪਾਇਆ ਕਰਨਗੇ ਆ ਨਾਲੇ ਹਰਾਉਂਦੇ ਨੇ ਨਾਲ ਡਰਾਉਂਦੇ ਨੇ ਆ ਹਾਲ ਤੋਂ ਨਹੀਂ ਨੰ ਸੁਵੀਰੋ ਇਹ ਨਾ ਸੋਚ ਲਿਓ ਹੁਣ ਕਿ ਗਿੱਦੜ ਵੇ ਤਾਂ ਭਗਵੰਤ ਸਾਨ ਆ ਗਿਆ ਫੱਕਰ ਸਰ ਵੀ ਆ ਜਾਂਦਾ ਕੌਣੀ ਆ ਜਾਂਦਾ ਦੋਦੇ ਆ ਜਾਂਦਾ ਉਥੋਂ ਵੀ ਪਾ ਦਿੰਦੇ ਵੀਰੋ ਮੈਂ ਆਪਦੇ ਵਾਸਤੇ ਵੋਟਾ ਨਹੀਂ ਮੰਗ ਰਿਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾ ਮੰਗ ਰਿਆ ਮੈਂ ਦਵਾਰੇ ਆ ਜਾਊਂਗਾ ਦੋਦੇ ਕੌਣੀ ਦਵਾਰੇ ਆ ਜਾਊਂਗਾ ਭੂੰਦੜ ਆ ਜਾਊਂਗਾ ਜਿੱਥੇ ਕਹੋਗੇ ਦਵਾਰੇ ਆ ਜਾਊਂਗਾ ਪਰ ਕਿਹੜਾ ਰਿਜ਼ਲਟ ਕੱਢੋ ਚਾਰ ਤਰੀਕ ਨੂੰ ਇਹਨਾਂ ਨੂੰ ਫੈਲੇ ਕਰੋ ਸਾਰੇ ਮੂੰਹ ਬੰਦ ਕਰੋ ਉਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ 3 ਸਾਲ ਤਾਂ ਆਪਣੀ ਪੱਕੀ ਹੋ ਸਰਕਾਰ ਪਈ ਹੈ ਇਨਕਲਾਬ ਜਿੰਦਾਬਾਦ ਸਰਬੋਸਤ ਜਿੰਦਾਬਾਦ ਇਨਕਲਾਬ ਜਿੰਦਾਬਾਦ ਦੁਨੀਆਂ ਤੋਂ ਉੱਪਰ ਚਾਕੇ ਥੋੜਾ ਇਹ ਦੱਸ ਦਿਓ ਕਿ ਗਿੱਦੜਵਾਏ ਵੱਲੋਂ ਹਾਂ ਹੀ ਸਮਝਾਂ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਤੋ ਵੀਰੋ ਹਾਂਜੀ ਕਿਕਲੀ ਉਹ ਕਿਉਂ ਸੁਣਦੇ ਹੋ ਬਾਰ-ਬਾਰ ਕਿਕਲੀ ਇਹਨਾਂ ਦੀ ਜਾਨ ਨਿਕਲੀ ਕਿ ਨਿਕਲੀ ਕਿਕਲੀ ਕਲੀਰ ਦੀ ਮੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਆ ਪਰ ਸੋ ਪਾਰਟੀ ਚੋ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਉਂ ਜਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮਾਜ ਬਹੁਤ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨਸਤਾਉਜ ਵਾਲੇ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਪੱਕੀ ਹੋਈ ਬੋਲੇ ਸੋਨਹਾਲ 1 ਮਿੰਟ ਲਈ ਕਰਮਜੀਤ ਧੰਨਵਾਦ ਵੀ ਕਰੂਗਾ ਤੇ ਨਾਲ ਸਵਾਗਤ ਹੈ। ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ। ਭਾਈ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਜਿਹੜੇ ਇੰਨੀ ਧੁੱਪ ਦੇ ਵਿੱਚ ਵੀ ਪੂਰੀ ਸ਼ਿੱਦਤ ਦੇ ਨਾਲ ਪਹੁੰਚੇ ਆ। ਸੋ ਸਾਰਿਆਂ ਨੂੰ ਮੈਂ ਯਕੀਨ ਦਿਵਾਉਣਾ ਕਿ ਜਿਵੇਂ ਮੇਰੇ ਵੱਡੇ ਭਰਾ ਭਗਵੰਤ ਸਿੰਘ ਮਾਨ ਨੇ ਨਵੀਆਂ ਪੈੜਾਂ ਪਾਈਆਂ ਰਾਜਨੀਤੀ 'ਚ ਇਹਨਾਂ ਦੀਆਂ ਪੈੜਾਂ 'ਚ ਪੈੜਾਂ ਤਰਦਾ ਇਹਨਾਂ ਦੇ ਨਕਸ਼ੇ ਕਦਮਾਂ ਤੇ ਤੁਰਦਾ ਤੁਹਾਡੇ ਹਰ ਇੱਕ ਦੁੱਖ ਤਕਲੀਫ ਦੇ ਵਿੱਚ ਮੂਹਰੇ ਹੋ ਕੇ ਖੜੂੰਗਾ ਔਰ ਸਭ ਦੇ ਸਮੱਸਿਆ ਦੇ ਹੱਲ ਕਰਾਂਗੇ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾ ਫਿਰ ਇੱਕ ਤਰੀਕ ਨੂੰ ਕਿੰਵੇਂ ਨੰਬਰ ਤੇ ਬਾਟਣਾ ਆਪਣਾ ਤੀਜੇ ਤੇ ਬਾਟਣਾ ਆਪਣਾ ਮਸ਼ੀਨ 'ਚ ਤੀਜੇ ਨੰਬਰ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਕਿਸੇ ਹੋਰ ਬਟਲਮਲ ਦੇਖਿਓ ਉਹਨਾਂ ਨੇ ਨਾ ਚਿੱਟਾ ਮੋਤੀ ਉਤਰੇ ਉਹ ਅੱਖਾਂ 'ਚ ਐਡੇ ਲੁਟੇਰੇ ਨੇ ਸੋ ਵੀਰੋ ਫਰੀਦਕੋਟ ਵਾਲੇ ਪਾਸਿਓ ਫਿਰ ਮੈਨੂੰ ਦੋਨੇ ਹੱਥਾਂ ਉੱਪਰ ਚੱਕ ਕੇ ਕਿਨਾਰਾ ਲਾ ਕੇ ਇਹ ਤਸੱਲੀ ਜੀ ਕਰਾ ਦਿਓ ਮੈਂ ਫਿਰ ਇੱਧਰਲੇ ਪਾਸਿਓ ਵਿਹਲਾ ਹੋਵਾਂ ਫਿਰ ਕੰਮ ਕਰਨ ਦਾ ਨਜ਼ਾਰਾ ਉਸ ਤੋਂ ਬਾਅਦ ਆਊਗਾ ਕਰਮਜੀਤ ਦੀ ਜ਼ਿੰਮੇਵਾਰੀ ਇੱਕ ਤਰੀਕ ਨੂੰ ਸ਼ੁਰੂ ਥੋੜੀ ਖਤਮ ਮੇਰੀ ਜ਼ਿੰਮੇਵਾਰੀ ਸ਼ੁਰੂ ਤੋਂ ਈ ਖਤਮ ਜੋ ਕਿ ਦੜਵਾਏ ਨੇ ਸਮੱਸਿਆਵਾਂ ਨੇ ਜੋ ਇਲਾਕੇ ਦੀਆਂ ਸੀਵਰੇਜਾਂ ਦੀਆਂ ਟੋਬਿਆਂ ਦੀਆਂ ਇਹ ਤਾਂ ਦੁਬਾਰਾ ਹੀ ਬਣਾਉਣਾ ਪਊਗਾ ਜੀ ਸਾਰਾ ਸਿਸਟਮ ਇਹ ਤਾਂ ਖਾ ਕੇ ਲੁੱਟ ਕੇ ਆਪ ਪਾ ਲੈ ਇਹਨਾਂ ਨੇ ਮੈਲ ਆਪਦੇ ਤਾਂ ਮੈਲ ਪਾ ਲੈ ਇਟਲੀ ਤੋਂ ਲਿਆ ਕੇ ਮਾਰਬਲ ਲਾਇਆ ਤੇ ਸਾਨੂੰ ਕਹਿੰਦੇ ਮਲੰਗ ਨੇ ਇਹ ਮਲੰਗੀ ਫੱਪ ਨੇ ਇਹਨਾਂ ਦਾ ਮੰਜੀ ਠੋਪਣਗੇ ਇਹਨਾਂ ਦਾ ਦੇਖੋ ਮਲੰਗ ਕਹਿੰਦੇ ਸਾਰ ਹੈ फरीदकोट तो बेफिक्र वाह जी किया क्या आख्या की आख्या फरीदकोट तो तुसी बेफिक्र रहो जी इन्हां दी जवान ता जब्त करा देंगे भाई अनमोल दी बल्ले बल्ले वाह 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 जे मैं देखा जे मैं देखा अमला वाले तो कुछ नहीं मेरे पल्ले जे मैं देखा लोगों की रहमत बल्ले तो बल्ले बल्ले ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ 4 ਵਜੇ ਸਾਡੀ ਪ੍ਰੈਸ ਕਾਨਫਰੰਸ ਹੈ ਕੇਜਰੀਵਾਲ ਸਾਹਿਬ ਨਾਲ ਬਠਿੰਡੇ ਪਰ ਇਸ ਤੋਂ ਬਾਅਦ ਅੱਗੇ ਜਾ ਕੇ ਫਿਰ ਆਪਾਂ ਰੋਡ ਸ਼ੋ ਜਿਹੜਾ ਖਤਮ ਕਰਾਂਗੇ ਪਰ ਹੁਣ ਜ਼ਿੰਮੇਵਾਰੀ ਤੁਸੀਂ ਮੈਨੂੰ ਕਹਿ ਤਾਂ ਮੈਨੂੰ ਤਸੱਲੀ ਹੋ ਗਈ ਬਹੁਤ ਤੁਹਾਡਾ ਸ਼ੁਕਰੀਆ ਜਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਲਵ ਯੂ ਲਵ ਯੂ ਆਲ ਧੰਨ